ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਲਗਭਗ ਅੱਠ ਸੱਤ ਅੱਠ ਨਗ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਬਰਨਾਲਾ ਤੇ ਪੈਂਦੇ ਆ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਹੈ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ।
ਸੱਤ ਜੀ।
ਆਪਾਂ ਅੱਜ ਦਿਖਾਵਾਂਗੇ ਲਗਭਗ ਅੱਠ ਨਗ ਦਾ ਹਾਜ਼ਰ ਖੜੇ ਆਪਣੇ ਕੋਲ, ਹਨਾ?
ਹਾਂ ਜੀ, ਪੰਜ ਵੜਾ ਅੰਦਰ ਖੜੀਆਂ ਆਪਣੇ ਕੋਲੇ, ਤੇਰਾਂ ਚੌਦਾਂ ਨਗ ਨੇ।
ਠੀਕ ਹੈ।
ਐ ਮੰਨੋ ਵੀ ਅੱਠ ਕੁ ਨਗ ਆਪਣੇ ਕੋਲੇ ਹੋਰ ਆ ਜਾਣਗੇ ਸਵੇਰ ਨੂੰ, ਜਿਨ੍ਹਾਂ ਦਾ ਭਾਅ ਤੀਹ ਤੋਂ ਪੰਤਾਲੀ ਤੱਕ ਹੋਊਗਾ।
ਠੀਕ ਹੈ, ਠੀਕ ਹੈ, ਬਾਜਬ ਭਾਜਮ ਜਿਵੇਂ ਗਰਮੀ ਵਾਲੇ ਤੋਹਫੇ ਜਮਾ।
ਹਾਂ, ਬਾਜ ਭਾਅ ਜਮਾ ਗਰਮੀ ਵਾਲੇ ਤੋਹਫੇ, ਦੁੱਧ ਪੀਣ ਵਾਲੇ ਭਾਅ ਚ ਸਾਰੇ ਪੂਰੇ, ਮਤਲਬ ਐ ਮੰਨ ਲਓ ਆਪਣੇ ਕੋਲੇ ਤੀਹ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਭਾਅ ਹੋਣਗੇ।
ਠੀਕ ਹੈ, ਅੱਜ ਤਰੀਕ ਹੋ ਗਈ ਪੱਚੀ, ਛੱਬੀ ਤਰੀਕ ਨੂੰ ਜਿਹੜਾ ਮਰਜ਼ੀ ਵੀਰ ਆਵੇ, ਉਹਨੂੰ ਪੰਦਰਾਂ ਸੋਲਾਂ ਨਾਗ ਇੱਥੇ ਮਿਲਣਗੇ।
ਜਿਹੜਾ ਮਰਜ਼ੀ ਵੀਰ ਆਵੇ ਛੱਬੀ ਤਰੀਕ ਨੂੰ, ਮਾਲ ਘਰੇ ਰੈਡੀ ਹੋਊਗਾ ਜਮਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ, ਪੈਂਤੀ ਹਜ਼ਾਰ ਤੋਂ ਲੈ ਕੇ ਭਾਅ ਸ਼ੁਰੂ ਆ।
ਹਾਂ ਜੀ, ਹਾਂ, ਤੀਹ ਤੋਂ ਹੀ ਸ਼ੁਰੂ ਆ ਬਾਈ, ਤੀਹ ਤੋਂ ਲੈ ਕੇ ਐ ਮੰਨ ਲਾ ਵੀ ਆਪਣੇ ਕੋਲੇ ਨੱਬੇ ਪਚਾਨਵੇਂ ਤੱਕ ਵਹਿੜਾਂ ਹੋਣਗੀਆਂ।
ਪਹਿਲਾ ਨਾ ਠੀਕ ਹੈ, ਠੀਕ ਹੈ, ਪਹਿਲਾ ਨੰਬਰ ਜਿਹੜੀ ਆਪਾਂ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ,
ਤੋਰ ਪੁੱਤ।
ਕਿਆ ਕਿਆ ਇੱਕ ਦਿਨ ਲੈਂਦੀ ਆ ਸੂਣ 'ਚ?
ਸੂਣ ਦੇ ਇਹਦੇ ਐ ਮੰਨੋ ਜੀ ਇੱਕ ਹਫ਼ਤਾ ਬਾਕੀ ਹੈ।
ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਪਿਆ ਤੇ ਦੂਜਾ ਸੂਆ ਹੁਣ ਸੂੰਦੀ ਹੈ।
ਹਾਂ ਜੀ। ਦੂਜਾ ਸੂਆ ਸੂੰਦੀ ਹੈ, ਜਿਹਨੂੰ ਦੂਜਾ ਸੂਆ ਸੂੰਦੀ ਹੈ ਜੀ।
ਕਿੰਨਾ ਕੁ ਦੁੱਧ ਪਾਇਆ ਪਿਛਲੀ ਵਾਰ ਇਹਨੇ?
ਦੁੱਧ ਅਠਾਈ ਤੀਹ ਕਿਲੋ ਦੁੱਧ ਪਾਇਆ ਇਹਨੇ ਜੀ।
ਠੀਕ ਹੈ, ਅਠਾਈ ਤੀਹ ਕਿਲੋ ਦੁੱਧ ਇਹਦਾ, ਅਠਾਈ ਕਿਲੋ ਦੱਸਦਾ ਪਲੂਣ ਦਾ ਦੁੱਧ ਪਾਇਆ ਵਾ, ਹਨਾ?
ਹਾਂ ਜੀ ਹਾਂ।
ਤੇ ਲੈ ਜੂ ਇੱਕ ਹਫ਼ਤਾ ਜੇ, ਹਨਾ?
ਹਾਂ ਜੀ, ਇੱਕ ਹਫ਼ਤਾ ਲੈ ਜੂਗੀ। ਮਤਲਬ ਥਣ ਲੇਵੇ ਦੀ ਬਹੁਤ ਚੰਗੀ ਹੈ, ਪੂਰੀ ਕੁਆਲਿਟੀ, ਬੋਡੀ weight ਬਹੁਤ ਜ਼ਿਆਦਾ ਚੰਗਾ ਹੈਗਾ ਜੀ।
ਠੀਕ ਹੈ, ਤੇ ਇਸ ਵਾਰ ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ ਵੀ।
ਤੀਹ ਕਿਲੋ ਦੁੱਧ ਤਾਂ ਖੁੱਲਾ ਪਾ ਦੂਗੀ ਬਾਈ ਜੀ, ਤੀਹ ਕਿਲੋ ਦੀ ਗਾਰੰਟੀ ਤੇ ਆਪਾਂ ਭੇਜ ਸਕਦੇ ਹਾਂ ਬੈੜ।
ਠੀਕ ਹੈ,
ਜਿਹੜੇ ਫਾਰਮ ਚੋਂ ਆਈ ਆ, ਬੰਦੇ ਨੇ ਆਪਾਂ ਨੂੰ ਤੀਹ ਕਿਲੋ ਦੀ ਗਾਰੰਟੀ ਦਿੱਤੀ ਸੀ।
ਬਾਕੀ ਕਲਰ ਵਗੈਰਾ ਬਹੁਤ ਪਿਆਰਾ, ਸ਼ਾਈਨਿੰਗ ਵਾਲਾ ਕਲਰ।
ਹਾਂ, ਪ੍ਰਿੰਟ ਬਹੁਤ ਚੰਗਾ, ਬੋਡੀ weight, leg score ਦੀ ਬਹੁਤ ਚੰਗੀ ਗਾਂ ਜੀ।
ਸੋ ਬਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਦੂਸਰਾ ਸੂਆ ਜੈਨੂਅਨ ਵੈੜ ਸੂੰਦੀ ਪਈ ਹੈ, ਇੱਕ ਹਫ਼ਤਾ ਲਗਭਗ ਇਹਦਾ ਸੂਣ ਦੇ ਵਿੱਚ ਪੈਂਡਿੰਗ ਪਿਆ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ, ਸੋਹਣੀਆਂ ਸਾਫ ਸੁਥਰੀਆਂ, ਤੇ ਬਾਲ ਢਿੱਲਾ ਵੀ ਅਜੇ ਲੱਗਦੀਆਂ ਕਾਫੀ ਪਈਆਂ, ਹਨਾ?
ਬਹੁਤ ਬਣੂ, ਬਹੁਤ ਵੀਰੇ, ਬੱਚੀ ਬਹੁਤ ਚੰਗੀ ਬਣਨੀ।
ਤੇ ਬਾਕੀ ਠੰਡੀ ਫੁੱਲ ਆ ਜਾਵਾਂ।
ਹਾਂ ਜੀ ਹਾਂ, ਠੰਡੀ ਠੰਡੀ ਬਹੁਤ ਆ ਜੀ। ਜਿਹੜੀਆਂ ਫਾਰਮ ਦੀਆਂ ਬਹਿਣਾ ਠੰਡੀਆਂ ਹੀ ਹੁੰਦੀਆਂ, ਜਿਵੇਂ ਮਸ਼ੀਨ ਤੇ ਚੋਣੀਆਂ, ਹੱਥੀਂ ਚੋਣੀਆਂ, ਕੋਈ ਦਿੱਕਤ ਨਹੀਂ ਇਹਦੀ।
ਠੀਕ ਹੈ, ਤੇ ਇਹਨਾਂ ਦੇ ਭਾਅ ਕੀ ਹੋਣਗੇ ਵੀਰੇ
ਭਾ ਇਹਨਾਂ ਦੇ ਫੋਨ ਤੇ ਹੀ ਹੋਣਗੇ ਬਾਈ, ਜਾਇਜ਼ ਭਾ ਹੋਣਗੇ ਜਮਾਂ।
ਹੁਣ?
ਜਿਹੜਾ ਵੀਰ ਆ ਗਿਆ ਦੇ ਕੇ ਤੋਰਾਂਗੇ, ਇਹ ਨਹੀਂ ਗੱਲ ਵੀ ਮੋੜਦੇ ਨਹੀਂ।
ਠੀਕ ਹੈ, ਤੇ ਅੱਗੇ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਉਹਦੀ।
ਹਾਂਜੀ, ਚਾਰ ਦੰਦ ਦਾ ਪਹਿਲਣ ਬੱਚੀ ਆ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਚਾਰ ਪੰਜ ਘੰਟੇ ਹੋਇਆ ਜੀ, ਜੇਰ ਪੈ ਗਈ।
ਠੀਕ ਹੈ, ਮੈਲਾ ਵਗੈਰਾ ਲੱਗਿਆ ਵਾ ਨਾ।
ਹਾਂ, ਜੇ ਜੱਪੇ ਦੀ ਆਪਣੇ ਕੋਲੇ ਵੀਡੀਓ ਆ ਸਾਰੀ ਪ੍ਰੋਪਰ।
ਠੀਕ ਹੈ, ਮਗਰ ਬੱਚੀ, ਜੇਰ ਵਗੈਰਾ ਓਕੇ, ਹਨਾ?
ਮਗਰ ਬੱਚੀ ਆ ਇਹਦੇ। ਹਾਂਜੀ ਹਾਂ, ਪਹਿਲਣ ਆ ਬੱਚੀ, ਚਾਰ ਦੰਦ ਆ ਗਈ ਮੂੰਹੋਂ।
ਠੀਕ ਹੈ, ਚਾਰ ਦੰਦ ਪਲੂਣ, ਪਹਿਲਾ ਸੂਆ ਸੂਈ ਹੈ।
ਹਾਂਜੀ ਹਾਂ, ਬੱਚਾ ਬੱਚਾ ਚੰਗਾ ਕੇ ਹੁਣੀ ਆਪਾਂ ਦੋ ਕਿਲੋ ਵਾਂਗੂ ਖਾਲੀ ਕਰਤੀ ਸੀਗੀ।
ਠੀਕ ਹੈ, ਅੰਦਾਜ਼ਾ ਲਾਈਏ ਕਿੰਨਾ ਦੁੱਧ ਪਾ ਦੂਗੀ ਇਹ?
ਹਾਂ, ਅੰਦਾਜ਼ਾ ਬਈ ਜਿਹੜਾ ਇਹਦਾ ਬੋਡੀ weight ਹੈਗਾ ਜਾਂ ਇਹਦੀ ਮਤਲਬ ਬਰੀਡ ਹੈਗੀ, ਆਪਾਂ ਵੀਹ ਕਿਲੋ ਦੁੱਧ ਦਾ ਅੰਦਾਜ਼ਾ ਲਾ ਸਕਦੇ ਹਾਂ।
ਠੀਕ ਹੈ, ਵੀ ਵੀਹ ਕਿਲੋ ਮੰਨ ਕੇ ਬੰਦਾ ਲੈ ਲੇ।
ਹਾਂ, ਬਾਕੀ ਦੁੱਧ ਜਿਹੜਾ ਹੁੰਦਾ ਵੀਰੇ ਉਹ ਸੇਵਾ ਦਾ ਹੁੰਦਾ, ਜੇ ਜੀ ਬੰਦਾ ਕੇਅਰ ਕਰਦਾ ਉਹ ਜਿਹਾ ਚੋ ਲੈਂਦਾ ਹਨਾ।
ਠੀਕ ਹੈ, ਜਾਇਜ਼ ਗੱਲ ਹੈ। ਸੋ ਜਾਇਜ਼ ਗੱਲ ਹੈ ਜਮਾ, ਵੀਹ ਕਿਲੋ ਦੁੱਧ ਆਪਾਂ ਸੇਵਾ ਕਰਾਂਗੇ ਤਾਂ ਦਊਗੀ, ਤੇ ਨਹੀਂ ਉੱਦਾਂ ਜਾ ਕੇ ਬੰਨ ਦਾਂਗੇ, ਕੋਈ ਫਾਇਦਾ ਨਹੀਂ ਪੰਜ ਮਹੀਨੇ ਦੇਣਾ।
ਹਾਂ, ਕਈ ਵੀਰ ਕੀ ਹੁੰਦੇ ਆ ਨਾ, ਇੱਥੋਂ ਚਾਅ ਨਾਲ ਡੰਗਰ ਲੈ ਜਾਂਦੇ ਆ, ਉੱਥੇ ਕੇਅਰ ਨਹੀਂ ਕਰਦੇ ਜਾ ਕੇ।
ਤੇ ਚਾਰ ਦੰਦ ਆ, ਸੂਈ ਸਵਾਈ ਆ। ਮੁੜ ਕੇ ਲਾਮਾ ਇਹਦੇ ਪਸ਼ੂ ਨੂੰ ਦੁੱਧ ਨਹੀਂ ਦਿੱਤਾ।
ਹਾਂ, ਲਾਂਭਾ ਵਪਾਰੀ ਨੂੰ ਦਿੰਦੇ ਆ, ਵਪਾਰੀ ਦਾ ਕੋਈ ਕਸੂਰ ਨਹੀਂ ਹੁੰਦਾ।
ਠੀਕ ਹੈ,
ਵਪਾਰੀ ਨੂੰ ਤਾਂ ਜਿਹੜੀ ਚੀਜ਼ ਫਾਰਮਰ ਦੱਸਦਾ ਮੂਹਰੇ ਉਹੀ ਦੱਸਣੀ ਪੈਂਦੀ ਹੈ।
ਜਾਇਜ਼ ਗੱਲ ਆ ਜਮਾ। ਤੇ ਅੱਗੇ ਤੀਜਾ ਨੰਬਰ ਆਪਾਂ ਸਿੰਗਾਂ ਵਾਲੀ ਵੈੜ ਦੇਖੀ ਜਾਂਦੇ ਆ,
ਹਾਂਜੀ, ਜਰਸੀ ਕ੍ਰਾਸ 'ਚ ਪੈਂਦੀ ਹੈ ਜੀ।
ਸੂਈ ਵੀ ਆ ਹਨਾ?
ਹਾਂਜੀ, ਸੂਈ ਵੀ ਆ, ਬੱਚਾ ਮੰਗ ਰਿਹਾ ਇਹਦੇ।
ਕਹਿਵਾਂ ਦੇਣਾ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਿਆ ਹੋ ਜੀ ਪੰਜਵਾਂ ਛੇਵਾਂ ਦਿਨ ਅੱਜ।
ਠੀਕ ਹੈ। ਦੁੱਧ ਕਿੰਨਾ ਇਸ ਵਕਤ?
ਦੁੱਧ ਇਸ ਟਾਈਮ ਤੇਰਾਂ ਚੌਦਾਂ ਕਿਲੋ ਜਮਾਂ ਤਿਆਰ ਆ ਜੀ। ਕੋਈ ਬੰਦਾ ਆਨਲਾਈਨ ਮੰਗਾਉਣੀ ਚਾਹਵੇ ਤਾਂ ਆਪਣੀ ਫੁੱਲ ਗਾਰੰਟੀ ਹੋਊਗੀ।
ਤੇਰਾਂ ਤੇਰਾਂ ਕਿਲੋ ਨਿਬੜ ਜੂ ਜਮਾ,
ਹਾਂ, ਨਿਆਣਾ ਨੱਪਾ ਲਾਓ ਨਾ ਲਾਓ, ਇੰਨੀ ਸੀਲ ਠੰਡੀ ਆ ਬਹੁਤ ਜ਼ਿਆਦੇ।
ਤੇ ਪਾ ਦੂ ਪੰਦਰਾਂ ਤੋਂ ਪਾਰ।
ਹਾਂ, ਪੰਦਰਾਂ ਕਿਲੋ ਖੁੱਲਾ ਪਾ ਦੂਗੀ ਵੀਰੇ ਆਰਾਮਦਾਰੀ ਦਾ।
ਠੀਕ ਹੈ। ਤੇ ਬਾਕੀ ਕ੍ਰਾਸ ਇਹ ਚੀਜ਼ ਹੈ ਜਿਵੇਂ ਜੇਠ ਦੇ ਮਹੀਨੇ ਚੱਲਣ ਵਾਲੀ ਚੀਜ਼ ਆ ਹਨਾ,
ਹਾਂ ਬਾਈ, ਜੇ ਇਹਨੂੰ ਜਮਾਂ ਧੁੱਪੇ ਬੰਨ੍ਹ ਦਿਓ ਯਾਰ, ਛਾਂਗੇ ਹੋਏ ਤੂੰ ਥੱਲੇ ਬੰਨ੍ਹ ਦਿਓ, ਪਰ ਹੌਂਕੂਗੀ ਨਹੀਂ।
ਇਹ ਨਹੀਂ ਹੌਕਦੀ ਵੀ ਜਿਹਨੇ ਮੰਨ ਕੇ ਚਲੋ ਡੋਲੂ ਚੱਕ ਕੇ ਜਦੋਂ ਸ਼ਰਮ ਲਾ ਦੇ ਹੁੰਦਾ ਕਿਹੜੀ ਦੁੱਧ ਬਚਣਾ, ਉਹਦੇ ਵਾਸਤੇ ਸਹੀ ਚੀਜ਼ ਆ ਹਨਾ ਜਮਾ।
ਹਾਂ, ਉਹਦੇ ਬਸ ਬਸ ਬਹੁਤ ਚੰਗੀ ਚੀਜ਼ ਆ।
ਤੇ ਰੇਟ ਵਾਜਬ ਹੋਊ ਜਮਾ ਹਨਾ।
ਰੇਟ ਜਮਾ ਬਾਈ ਆਪਣੇ ਮੰਨ ਲਾ ਵੀ ਬਸ ਲੁੱਟ ਵਾਲੇ ਭਾਈ ਹੋਣਗੇ।
ਠੀਕ ਹੈ। ਤੇ ਅੱਗੇ ਆ ਗਈ ਚੌਥੇ ਨੰਬਰ ਤੇ ਜਿਹੜੀ ਨਾਲ ਖੜੀ ਹੈ ਸੂਈ ਵੀ।
ਇਹਦੇ ਮਗਰ ਬੱਚੀ ਆ ਬਾਈ ਜੀ, ਇਹ ਪਰਸੋਂ ਤੜਕੇ ਸੂਈ ਆ।
ਠੀਕ ਹੈ, ਠੀਕ ਹੈ। ਤੇ ਸੂਆ ਕਿਹੜਾ ਸੂਈ ਹੈ?
ਸੂਆ ਦੂਜਾ ਜੀ।
ਕਿੰਨਾ ਕੁ ਦੁੱਧ ਹੈ ਇਸ ਵਕਤ?
ਦੁੱਧ ਇਸ ਟਾਈਮ ਆਏ ਮੰਨੋ ਜੀ ਤੇਰਾਂ ਚੌਦਾਂ ਕਿਲੋ ਬੌਲੀ ਹੋਊਗੀ।
ਤੇਰਾਂ ਚੌਦਾਂ ਸਟਾਰਟਿੰਗ, ਪਿੱਛੇ ਬੱਚੀ ਹਨਾ, ਧਾਰਾ ਧੂਰਾ ਓਕੇ ਆ।
ਹਾਂਜੀ, ਪਿੱਛੇ ਬੱਚੀ ਹੈ ਜੀ। ਹਾਂਜੀ,
ਸੋ ਕੱਦ ਕਾਠ ਦੇਖੋ, ਲੇਵਾ ਲੂਵਾ ਸਾਫ ਸੁਥਰਾ। ਹੁਣ ਸ਼ਾਮ ਦਾ ਟਾਈਮ ਹੈ, ਚਵਾਈ ਇਹਨਾਂ ਦੀ ਹੋਣੀ ਹੈ ਹਨਾ।
ਇਹ ਵੈੜ ਦੀ ਚਵਾਈ ਨਾ ਦੁਪਹਿਰੇ ਕਰਾਈ ਹੋਈ ਹੈ ਜੀ।
ਠੀਕ ਹੈ, ਠੀਕ ਹੈ,
ਬੰਦੇ ਆਏ ਸੀਗੇ, ਸੌਦਾ ਵੀ ਹੋ ਗਿਆ ਸੀ, ਤਾਂ ਹੁਣ ਥੋੜਾ ਜਿਹਾ ਲੇਵਾ ਘੱਟ ਦਿਖਾਉਂਦੀ ਹੈਗੀ।
ਠੀਕ ਹੈ,
ਉਹ ਪੈਸੇ ਪੂਸੇ ਥੋੜਾ ਧਾਰ ਸੁਧਾਰ ਦਾ ਸੀਗਾ, ਤਾਂ ਕਰਕੇ ਰਹਿ ਗਈ। ਉਹ ਚਵਾਈ ਚਬੂਈ ਦੀ ਓਕੇ ਆ, ਸੋਨੇ ਵਰਗੀ ਆ, ਬੰਦਾ ਆਨਲਾਈਨ ਮੰਗਾਉਣੀ ਚਾਹਵੇ ਤਾਂ ਆਪਣੀ ਗਰੰਟੀ ਹੋਊ।
ਠੀਕ ਹੈ, ਠੀਕ ਹੈ। ਵੀ ਧਾਰ ਕਰਕੇ ਰਹਿ ਗਈ ਹਨਾ, ਧਾਰ ਦਾ ਜ਼ਮਾਨਾ ਰਿਹਾ ਹੀ ਨਹੀਂ ਅੱਜ ਕੱਲ੍ਹ ਹਨਾ।
ਹਾਂਜੀ, ਅਰੇ ਬਾਈ ਚੈੱਕ ਦਿੰਦੇ ਸੀ, ਚੈੱਕ ਮੁੜ ਕੇ ਡਿਫਾਲਟਰ ਨਿਕਲ ਜਾਂਦੇ ਆ, ਕੀ ਫਾਇਦਾ ਭਰਾਵਾ।
ਠੀਕ ਹੈ।
ਚਾਰ ਪਏ ਆ ਪਹਿਲਾਂ।
ਤੇ ਕਿੰਨਾ ਦੁੱਧ ਮੰਨ ਕੇ ਲੈ ਆਉਂਦੇ?
ਦੁੱਧ ਐ ਮੰਨੋ ਜੀ ਅਠਾਰਾਂ ਕਿਲੋ ਮੰਨ ਕੇ ਲੈ ਲਵੇ, ਇਹਦਾ ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ, ਦਰਮਿਆਨੇ ਕੱਦ ਦੀ ਆ ਆਪਾਂ।
ਠੀਕ ਹੈ, ਪਰ ਬੇਲ ਚ ਜ਼ਿਆਦੇ ਹਨਾ।
ਹਾਂ, ਇਹ ਲੰਮੀ ਜ਼ਿਆਦੇ ਆ, ਥੋੜੀ ਜਿਹੀ ਥੱਲੇ ਮਧਰੇ ਗੋਡੀ ਦੀ ਆ।
ਜਾਇਜ਼ ਗੱਲ ਆ। ਸੋ ਵੀਰੋ ਬਾਕੀ ਵੀਰ ਨੇ ਇਹ ਨਹੀਂ ਕਿਹਾ ਵੀ ਉੱਚੀ ਲੰਬੀ ਆ, ਜਿਹੜੀ ਚੀਜ਼ ਹੈ ਜੇ ਮੰਨ ਕੇ ਚੱਲੋ ਕਿੱਕਰ ਆ ਤਾਂ ਕਿੱਕਰ ਹੀ ਕਹਾਂਗੇ ਉਹਨੂੰ, ਇਹ ਐਵੇਂ ਆਪਾਂ ਕਹੀ ਚੱਲੀਏ ਵੀ ਇਹ ਤਾਂ ਗੁਲਾਬ ਦਾ ਫੁੱਲ ਆ।
ਕੋਈ ਫਾਇਦਾ ਨਹੀਂ ਬਾਈ ਉਹਨੂੰ ਸਪੈਦਾ ਬਣਾਉਣ ਦਾ ਕੋਈ ਫਾਇਦਾ ਨਹੀਂ, ਜਿਹੜੀ ਚੀਜ਼ ਆ ਉਨੀ ਰਵੇ ਤਾਂ ਵਧੀਆ ਰਹਿੰਦੀ ਆ।
ਠੀਕ ਹੈ। ਸੋ ਅੱਗੇ ਆ ਗਈ ਪੰਜਵੇਂ ਨੰਬਰ ਤੇ,
ਹਾਂ, ਤੋਰ ਦੇ ਪੁੱਤ, ਤੋਰ ਦੇ।
ਇਹ ਆਪਣੀ ਆ ਗਈ ਤਿੱਲ।
ਹਾਂ, ਇਹ ਤਿਲ ਆ ਜੀ। ਇਹ ਬੈੜ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ।
ਕਿਹੜੇ ਥਾਂ ਤੋਂ? ਠੀਕ ਹੈ,
ਕਈ ਵਾਰ ਵੀਰ ਕਹਿੰਦੇ ਆ ਵੀ ਇਹ ਦੱਸਿਆ ਨਹੀਂ ਦੁਬਾਰੇ ਇਹਨਾਂ ਨੇ।
ਠੀਕ ਹੈ,
ਇਹ ਬੈੜ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ, ਬਸ ਚਲੋ ਆਪਾਂ ਪਾਉਣੀ ਨਹੀਂ ਸੀ, ਚੱਲ ਮੈਂ ਕਿਹਾ ਵੀ ਬੰਨੀ ਖੜੀ ਹੈ ਵਿੱਚ ਹੀ ਪਾ ਦਿਓ ਚੱਲ।
ਠੀਕ ਹੈ। ਮੂਹਰਲੇ ਥਾਂ ਤੋਂ ਤਿੱਲ ਆ,
ਹਾਂ ਜੀ, ਮੂਹਰਲੇ ਥਾਂ ਤੋਂ ਤਿਲ ਹੈਗੀ ਕਮੈਣੀ ਵਾਲੇ ਤੋਂ ਜੀ।
ਕਵੈਣੀ ਵਾਲੇ। ਠੀਕ ਹੈ। ਸੂਆ
ਦੁੱਧ ਸਤਾਰਾਂ ਅਠਾਰਾਂ ਕਿਲੋ ਇਹਨੇ ਦਿੱਤਾ ਹੋਇਆ ਹੈਗਾ ਜੀ।
ਤੇ ਦੂਜੇ ਤਿੰਨ ਥਾਂ ਜਮਾ ਓਕੇ,
ਐਨ ਓਕੇ ਆ ਬਾਈ ਜੀ, ਫੁੱਲ ਗਾਰੰਟੀ ਹੈਗੀ।
ਉਹ ਚ ਬੂੰਦ ਵੀ ਨਹੀਂ ਆਉਂਦੀ,
ਨਹੀਂ ਆਉਂਦੀ ਆ, ਅੱਧਾ ਥਣ ਕਿਹਾ ਸੀ ਮਾਲਕ ਨੇ, ਆਪਾਂ ਤਿਲ ਕਰਕੇ ਦੇਵਾਂਗੇ।
ਤੇ ਆਪਾਂ ਤਿਲ ਮੰਨ ਕੇ ਲੈਤੀ ਆ।
ਵੇਚਣ ਦਾ ਹੁਣ ਚੀਪਾ ਤਾਂ ਆ ਜਾਊਗਾ, ਆਪਾਂ ਚਾਰੇ ਥਣਾਂ 'ਚ ਵੇਚ ਦਈਏ, ਮੁੜ ਕੇ ਬੰਦਾ ਜਦੋਂ ਸੂੰਦੀ ਆ ਉਦੋਂ ਗਲਤ ਨਿਕਲੂਗੀ ਇਹ।
ਜਾਇਜ਼ ਗੱਲ ਆ ਜਮਾ, ਤਿੰਨ ਥਾਂ ਚੱਲਣੇ ਇਹਦੇ ਹਨਾ।
ਹਾਂ, ਮੈਂ ਕਿਹਾ ਬਿਲਕੁਲ ਬਾਈ ਲੁੱਟ ਵਾਲੇ ਭਾਅ ਜਮਾ
ਤੇ ਭਾਅ ਜਮਾ ਦਰਮਿਆਨਾ ਹੋਊ। ਦੁੱਧ ਇਹਨੇ ਵੀ ਸਤਾਰਾਂ ਸੋਲਾਂ ਸਤਾਰਾਂ ਦੇ ਦੇਣਾ।
ਸੋਲਾਂ ਸਤਾਰਾਂ ਦੇ ਦੇਣਾ, ਛੋਟੇ ਫਾਰਮਰ ਲਈ ਵਧੀਆ ਚੀਜ਼ ਹੈ।
ਠੀਕ।
ਤੇ ਛੇਵਾਂ ਨੰਬਰ ਬੈਠਦੇ ਆ ਜਿਹੜੀ ਆਪਾਂ,
ਹਾਂ ਬਾਈ ਜੀ, ਇਹਦੇ ਪੰਦਰਾਂ ਤੋਂ ਵੀਹ ਦਿਨ ਬਾਕੀ ਨੇ।
ਮਹੀਨਾ ਲੈ ਸਕਦੀ ਹੈ ਲੱਗਦਾ।
ਆ ਮਹੀਨੇ ਤੋਂ ਘੱਟ ਲਓ ਬਾਈ, ਵੈਸੇ ਚਲੋ ਮਹੀਨਾ ਮੰਨ ਕੇ ਲੈ ਲੈ ਜੇ ਕੋਈ ਬੰਦਾ ਲੈਂਦਾ ਤਾਂ, ਮਹੀਨੇ ਤੋਂ ਵੈਸੇ ਲਊਗੀ ਘੱਟ ਪੰਜ ਚਾਰ ਦਿਨ।
ਠੀਕ ਹੈ, ਠੀਕ ਹੈ।
ਤੇ ਦੁੱਧ ਇਹਨੇ ਪਲੂਣ ਨੇ ਦਿੱਤਾ ਹੋਇਆ ਬਾਈ ਜੀ ਸਤਾਈ ਅਠਾਈ ਕਿਲੋ।
ਸਤਾਈ ਅਠਾਈ ਕਿਲੋ ਪਲੂਣ ਨੇ, ਤੇ ਹੈ ਇਹ ਵੀ ਗਰਮੀ ਵਾਲਾ ਤੋਹਫਾ ਹੀ।
ਹਾਂ ਜੀ, ਬਿਲਕੁਲ ਗਰਮੀ ਵਾਲਾ ਤੋਹਫਾ ਜੀ, ਜਿੱਥੇ ਮਰਜ਼ੀ ਬੰਨੀ ਰੱਖਿਓ। ਜਿਹੜੇ ਆਮ ਜ਼ਿਮੀਂਦਾਰ ਚੋਣ ਵਾਲੇ ਆ ਉਹਨਾਂ ਲਈ ਬਹੁਤ ਵਧੀਆ ਚੀਜ਼ ਆ ਇਹ।
ਤੇ ਜਿਵੇਂ ਵੀਰੇ ਕਹਿੰਦੇ ਵੀ ਘੱਟ ਪੈਸੇ ਲਾਉਣੇ ਆ, ਮਹੀਨਾ ਸਾਂਭ ਲੈਣਗੇ ਤੇ ਨਾਲ ਤਾਂ।
ਹਾਂ ਜੀ, ਇਹਦਾ ਰੇਟ ਵੀ ਵਾਜਬ ਹੋਊਗਾ ਜਮਾ, ਮਤਲਬ ਨਾਲੇ ਜਿਵੇਂ ਲਾ ਲਓ ਹੁਣ ਮੱਝਾਂ ਮੁੱਝਾਂ ਗੱਭਣਾ ਹੁੰਦੀਆਂ ਮੂਹਰੇ ਹਾੜੀ ਵੇਲੇ ਪੂਰਾ ਨਜ਼ਾਰਾ ਦੇ ਦੂਗੀ।
ਠੀਕ ਹੈ, ਮੰਨ ਲਾ ਮਹੀਨਾ ਸਹੀ ਲਗਭਗ ਹੈਗਾ ਜਮਾ ਹਨਾ,
ਹਾਂ ਜੀ, ਪੱਚੀ ਦਿਨ ਦੱਸਿਆ ਮਾਲਕ ਨੇ, ਚਲੋ ਮਹੀਨਾ ਮੰਨ ਲਓ ਹੁਣ।
ਜਾਇਜ਼ ਗੱਲ ਆ, ਮਹੀਨਾ ਮੰਨ ਸਕਦੇ ਹਨਾ।
ਹਾਂ ਜੀ
ਸੋ ਵੀਰੋ ਜਿਹੜੀ ਰੁੱਤ ਜਿਹਨੇ ਸੂਣਾ ਜਾ ਕੇ, ਜਿਹੜੇ ਟਾਈਮ ਕਹਿੰਦੇ ਅੱਕਾਂ ਦੁੱਧ ਸੁੱਕ ਜਾਂਦਾ, ਉਹ ਟਾਈਮ ਤੇ ਸੂਣਾ ਜਾ ਕੇ, ਉਦੋਂ ਮੰਨ ਕੇ ਚੱਲੋ ਪਸ਼ੂ ਦਾ ਆਪਾਂ ਨੂੰ ਪਤਾ ਕਿਹੜੇ ਰੇਟ ਦਾ ਹੁਣੀ ਅੱਗ ਬਚੀ ਪਈ ਆ।
ਹਾਂ ਜੀ, ਉਹ ਰੇਟ ਤਾਂ ਹੁਣ ਅੱਗ ਮੱਚੀ ਪਈ ਹੈ ਜੀ। ਉਹ ਬਸ ਐਂ ਮੰਨੋ ਵੀ ਅੱਜ ਦਾ ਘੜੀ ਦਾ ਰੇਟ ਇਹਦਾ ਬਹੁਤ ਹੀ ਜੈਨੋ ਹੋਊਗਾ, ਬਹੁਤ ਮਤਲਬ ਪੂਰਾ ਟੌਪ ਹੀ ਰੇਟ ਹੋਊਗਾ।
ਠੀਕ ਆ, ਅੱਗੇ ਆਪੇ ਦੀ ਨਾਲ ਬੈਠ ਦੇਖੀ ਨੇ ਵੱਡੀ।
ਹਾਂ ਜੀ, ਤੋੜ ਦਿਓ ਇਹਨੂੰ ਵੀ।
ਇਹ ਕਿਹੜਾ ਸੂਆ ਜੀ?
ਸੂਆ ਇਹ ਵੀ ਦੂਜਾ ਜੀ,
ਕੈ ਦਿਨ ਲੈਂਦੀ ਹੈ ਇਹ?
ਦਿਨ ਇਹਦਾ ਵੀ ਹਫਤਾ ਪਿਆ ਜੀ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ ਹਨਾ।
ਹਾਂ ਜੀ,
ਕਿੰਨਾ ਹੈਗਾ ਆਪਣਾ ਉਮੀਦ ਆ ਦੁੱਧ ਲਈ ਤੋਂ?
ਪੱਚੀ ਕਿਲੋ ਦੁੱਧ ਦੇ ਦੂਗੀ ਜੀ ਖੁੱਲਾ।
ਪੱਚੀ ਕਿਲੋ ਦੁੱਧ ਇਹਨੇ ਪਾ ਦੇਣਾ ਤੇ ਸੂਆ ਸੂੰਦੀ ਵੀ ਹੈ ਦੂਜਾ ਹਨਾ।
ਹਾਂ ਜੀ ਹਾਂ, ਪਿਓਰ ਦੂਜਾ ਸੂਆ।
ਠੀਕ ਹੈ, ਤੇ ਦਿਨ ਲੈ ਜੂ ਦਸ ਬਾਰਾਂ ਹਨਾ।
ਹਾਂ ਜੀ, ਹਫਤਾ ਤਾਂ ਖੁੱਲਾ ਹੀ ਲੈ ਜੂਗੀ ਜੀ, ਦੋ ਚਾਰ ਦਿਨ ਉੱਤੇ ਵੀ ਲੈ ਸਕਦੀ ਆ।
ਤੇ ਘੋੜੀ ਵਰਗੀ ਬਹਿੜਾ ਜਮਾ ਰਾਜੀ ਰੂਜੀ।
ਜਮਾ ਪੂਰੀ ਰਾਜੀ ਰੂਜੀ, ਬੋਡੀ weight ਦੀ ਬਹੁਤ ਤਗੜੀ ਹੈ ਜੀ। ਬਾਕੀ ਥਣ ਵੀ ਬਹੁਤ ਚੰਗਾ ਲੱਗਿਆ, ਪਸ਼ਮਾ ਚਬਾ ਦੀ ਬਹੁਤ ਚੰਗੀ ਹੈ,
ਸੋ ਵੇਖੋ, ਸੋ ਮੂੰਹ ਮੱਥਾ ਚੰਗਾ, ਜਿੰਦ ਜਾਨ ਰਾਜੀ ਪਲੀ ਪੁਲੀ ਬਹੁਤ ਆ ਤੇ ਸਾਫ ਸੁਥਰੀ ਬਹਿੜ ਆ ਹਨਾ। ਤੇ ਪੱਚੀ ਕਿਲੋ ਦੁੱਧ ਆਰਾਮ ਨਾਲ ਦੇ ਦੇਣਾ ਨਾਰਮਲ।
ਬਹੁਤ ਸਾਫ ਸੁਥਰੀ ਹੈ ਜੀ, ਖੁੱਲਾ ਦੇ ਦੂਗੀ ਬਾਈ।
ਤੇ ਜਿਹੜੀ ਅੱਠਵੇਂ ਨੰਬਰ ਤੇ ਵਹਿੜ ਦੇਖੀ ਨੇ ਆਪਾਂ ਜੀ।
ਇਹ ਬਾਈ ਜੀ ਦੂਜਾ ਸੂਆ ਗਈ, ਛੇ ਦੰਦ ਦਾ ਮੂੰਹੋਂ, ਮਤਲਬ ਬੋਡੀ weight ਦੀ ਹਰ ਇੱਕ ਚੀਜ਼ ਦੀ ਬਹੁਤ ਸੋਹਣੀ ਆ, ਸਾਫ ਸੁਥਰੀ ਆ, ਠੰਡੀ ਮਿੱਠੀ ਬਹੁਤ ਹੈਗੀ।
ਠੀਕ ਹੈ, ਠੀਕ ਹੈ। ਤੇ ਥਣ ਲੈ ਵੀ ਸਾਫ ਹਨਾ ਜਮਾ,
ਹਾਂ, ਬਹੁਤ ਸਾਫ ਵੱਛੀ ਹੈ ਜੀ। ਬਾਕੀ ਜਿਵੇਂ ਬੈਠਵੀਂ ਲਟਵੀਂ ਵੱਛੀ ਹੈਗੀ, ਇਹ ਕੋਈ ਨਹੀਂ ਜੀ ਬੇਮੂਲਾ ਮੂੰਹ ਮਾਸ ਜਾਗਾ, ਕੋਈ ਨਾ ਇਹਦੇ ਚ ਉਹ ਹੈਗਾ ਵੀ ਕੋਈ ਡਿੱਕਾ ਨਹੀਂ ਹੈਗਾ ਇਹਦੇ ਲਈ।
ਤੇ ਥਣ ਤੇ ਮਾੜੇ ਮੌਕਾ ਹਨਾ। ਠੀਕ ਹੈ, ਠੀਕ ਹੈ। ਕਹਿ ਦਿਨ ਲੈਂਦੀ ਹੈ ਇਹ ਤੋਰ ਦੇ?
ਇਹਦਾ ਵੀ ਇੱਕ ਹਫਤਾ ਪਿਆ ਜੀ। ਇਹ
ਇੱਕ ਹਫ਼ਤਾ ਸੂਣ ਚ ਬਾਕੀ। ਕਿੰਨੇ ਕੁ ਦੁੱਧ ਦੀ ਉਮੀਦ ਆ ਆਪਾਂ ਨੂੰ ਇਸ ਤੋਂ?
ਦੁੱਧ ਐ ਮੰਨੋ ਜੀ ਜਿਵੇਂ ਦਾ ਬੋਡੀ weight ਹੈਗਾ, ਐ ਮੰਨ ਲਓ ਵੀ ਜਿਵੇਂ ਆੜ੍ਹਤੀ ਦੇ ਸਰਾਣੇ ਵਰਗੀ ਪਈ ਆ ਇਹ।
ਠੀਕ ਹੈ, ਠੀਕ ਹੈ,
ਇਹਦਾ ਬੋਡੀ weight ਤੋਂ ਅੰਦਾਜ਼ਾ ਲਾ ਸਕਦੇ ਹਾਂ ਆਪਾਂ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਇਹ ਕੱਢ ਦੂਗੀ ਖੁੱਲਾ, ਪੰਦਰਾਂ ਤੋਂ ਬਾਹਰ ਬਾਹਰ
ਠੀਕ ਹੈ। ਸੋ ਸਤਾਰਾਂ ਅਠਾਰਾਂ ਕਿਲੋ ਦੁੱਧ ਆ ਕਹਿੰਦੇ ਆਰਾਮ ਨਾਲ ਪਾ ਦੇਣਾ। ਸੂਆ ਦੂਜਾ ਸੂੰਦੀ ਆ, ਹਫ਼ਤਾ ਨੌ ਦਿਨ ਲੈ ਜੂ ਹਨਾ।
ਆਰਾਮਦਾਰੀ ਨਾਲ ਵੀਰੇ। ਇਹ ਆਪਣਾ ਨਾ ਕੱਚੀ ਅਸੀਂ ਗੱਭਣਾ ਵਹਿੜਾ ਲੈਣ ਦਾ ਮਕਸਦ ਹੀ ਇਹ ਹੁੰਦਾ ਵੀ ਜਾ ਕੇ ਨਾਲ ਤਾਂ ਬੰਦੇ ਦੇ ਘਰੇ ਦੋ ਚਾਰ ਦਿਨ ਜਦੋਂ ਰਹਿੰਦੇ ਆ ਡੰਗਰ, ਕੱਖ ਕੰਡਾ ਚੱਕ ਲੈਂਦੇ ਆ।
ਠੀਕ ਹੈ, ਠੀਕ ਹੈ,
ਸੂਈਆਂ ਹੋਈਆਂ ਗਾਵਾਂ ਦੀ ਹਰ ਇੱਕ ਬੰਦੇ ਤੋਂ ਜਾ ਕੇ ਕੇਅਰ ਨਹੀਂ ਹੁੰਦੀ।
ਜਾਇਜ਼ ਗੱਲ ਆ। ਕੀ ਵਾਰ ਬੰਦਾ ਕਹਿੰਦਾ ਬਈ ਬੱਚਾ ਲਾ ਕੇ ਦਿੱਤਾ, ਉਹ ਕਰਕੇ ਦਿੱਤਾ ਹਨਾ।
ਹਾਂ, ਉਹ ਚੀਜ਼ ਤੋਂ ਬਾਈ ਹੁਣ
ਜਿਹੜੀ ਆਪਣੇ ਘਰੇ ਸੂਬੇ ਠੀਕ ਆ, ਪਰ ਆਪਾਂ ਸੂਈ ਵੀ ਨਹੀਂ ਲੈਂਦੇ।
ਨਹੀਂ ਸੂਈ ਵੀ ਆਪਾਂ ਗਾਂ ਕੋਈ ਵੀ ਨਹੀਂ ਲੈਂਦੇ ਵੀਰੇ, ਆਪਣੇ ਘਰੇ ਸੂ ਪੈਂਦੀਆਂ ਨੇ ਗਾਵਾਂ।
ਠੀਕ ਹੈ, ਗੱਭਣ ਲੈਂਦੇ ਆਪਾਂ।
ਆਪਾਂ ਗੱਭਣ ਗਾਂ ਹੀ ਲਿਆਉਂਦੇ ਆ, ਕਿਉਂਕਿ ਗੱਭਣ ਜੇ ਇੱਕ ਦੋ ਦਿਨ ਖੜੀਆਂ ਵੀ ਰਹਿੰਦੀਆਂ, ਜਾਂ ਇੱਥੇ ਸੂ ਪੈਂਦੀਆਂ ਜਾਂ ਮਾਲਕ ਦੇ ਘਰੇ ਜਾ ਕੇ ਸੂ ਪੈਂਦੀਆਂ।
ਜਾਇਜ਼ ਗੱਲ ਆ। ਸੋ
ਉਹ ਕੀ ਗੱਲ ਆ, ਜਦੋਂ ਅਸੀਂ ਬਾਹਰੋਂ ਹੁਣ ਮਾਲ ਪਿੰਡਾਂ 'ਚੋਂ ਤਾਂ ਇੰਨਾ ਮਿਲਦਾ ਨਹੀਂ, ਮੰਡੀਆਂ ਤੋਂ ਹੀ ਲੈਂਦੇ ਆ ਵਪਾਰੀ।
ਠੀਕ ਹੈ,
ਜਦੋਂ ਮਾਲ ਲਿਆਉਂਦੇ ਆ ਕਈ ਵਾਰ ਹੁਣ ਮੰਡੀ ਤੋਂ ਕੋਈ ਡੰਗਰ ਢਿੱਲਾ ਮੱਠਾ ਆ ਗਿਆ, ਉਹਦੇ 'ਚ ਵਪਾਰੀ ਦਾ ਕਸੂਰ ਨਿਕਲ ਜਾਂਦਾ ਵੀ ਹਾਂ ਗੱਭਣ ਗਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ, ਘਰੇ ਜਾ ਕੇ ਬੰਦਾ ਸਵਾ ਕੇ ਆਰਾਮਦਾਰੀ ਨਾਲ ਜਿਹੇ ਜੀ ਮਰਜ਼ੀ ਖਾਦ ਖੁਰਾਕ ਪਾ ਸਕਦਾ।
ਠੀਕ ਹੈ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ, ਅੱਠ ਨਗ ਹਾਜ਼ਰ ਖੜੇ ਆ, ਪੰਜ ਅੰਦਰ ਖੜੇ ਆ।
ਪੰਜ ਅੰਦਰ ਖੜੇ ਆ ਬਾਈ ਜੀ, ਤੇ ਆਪਣੇ ਕੋਲੇ ਸਵੇਰ ਨੂੰ ਸੱਤ ਅੱਠ ਵਹਿੜਾਂ ਹੋਰ ਆ ਜਾਣਗੀਆਂ।
ਠੀਕ ਹੈ, ਪੈਂਤੀ ਤੋਂ ਬਾਅਦ ਸ਼ੁਰੂ ਹੋ ਜੂ।
ਪੈਂਤੀ ਤੋਂ ਭਾਅ ਸ਼ੁਰੂ ਹੋ ਜਾਊਗਾ ਜੀ, ਨੱਬੇ ਪਚਾਨਵੇਂ ਤੱਕ ਜਾਊਗਾ। ਜਿਹੇ ਜਿਹੀ ਵੀ ਵਹਿੜ ਵੀਰ ਦੇ ਪਸੰਦ ਹੋਊਗੀ, ਉਹੋ ਜਿਹੀ ਵਹਿੜਾਂ ਆਪਣੇ ਕੋਲੇ ਹੋਣਗੀਆਂ ਸਵੇਰੇ।
ਠੀਕ ਆ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।